ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਰਾਤ ਨੂੰ ਬਿਸਤਰ ਤੇ ਲੇਟੇ ਲੇਟੇ ਇਹ ਸਿਰਫ ਪੰਜ ਸ਼ਬਦ ਬੋਲ ਕੇ ਫਿਰ ਸੌਂ ਜਾਣਾ ਹੈ। ਤੁਹਾਡੇ ਘਰ ਵਿੱਚ ਵੇਖਿਓ ਫਿਰ ਕਿਵੇਂ ਖੁਸ਼ੀਆਂ ਦੇ ਢੇਰ ਲੱਗਣੇ ਸ਼ੁਰੂ ਹੋ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ guru nanak dev ji ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਉਹਨਾਂ ਦੀ ਅਪਾਰ ਕਿਰਪਾ ਦ੍ਰਿਸ਼ਟੀ ਤੁਹਾਡੇ ਘਰ ਤੇ ਹਮੇਸ਼ਾ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਇਹ ਦੋ ਸ਼ਬਦ ਬੋਲ ਕੇ ਤੁਸੀਂ ਸੌਂ ਜਾਣਾ ਹੈ। ਤੁਸੀਂ ਇਹ ਦੋ ਸ਼ਬਦਾਂ ਦਾ ਅਸਰ ਆਪਣੀ ਜ਼ਿੰਦਗੀ ਦੇ ਵਿੱਚ ਜਾਦੂ ਦੇ ਵਾਂਗ ਵੇਖੋਗੇ। ਕਹਿੰਦੇ ਹਨ ਕਿ ਰਾਤ ਨੂੰ ਸੌਣ ਲੱਗਿਆਂ ਇਹ ਦੋ ਸ਼ਬਦ ਬੋਲ ਕੇ ਸੌਣ ਨਾਲ ਸਾਡੀਆਂ ਸਾਰੀਆਂ ਪਰੇਸ਼ਾਨੀਆਂ, ਮੁਸ਼ਕਿਲਾਂ ਦਾ ਹੱਲ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਫਿਰ ਇਹ ਦੋ ਸ਼ਬਦ ਕਿਹੜੇ ਹਨ ਤੇ ਕਿੰਜ ਅਸੀਂ ਬੋਲਣੇ ਹਨ ਤੇ ਕਿੰਜ ਇਹ ਸਾਡੀ ਜ਼ਿੰਦਗੀ ਦੀਆਂ ਟੈਨਸ਼ਨਾਂ ਨੂੰ ਦੂਰ ਕਰ ਦੇਣਗੇ, ਇਹ ਸਾਰੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਵਿੱਚ ਇਨਸਾਨ ਦੀ ਜ਼ਿੰਦਗੀ ਹੀ ਇਸ ਤਰ੍ਹਾਂ ਦੀ ਹੋ ਚੁੱਕੀ ਹੈ ਕਿ ਸਾਰਾ ਦਿਨ ਫਿਕਰ, ਚਿੰਤਾਵਾਂ ਤੇ ਦੌੜ ਭੱਜ ਵਿੱਚ ਨਿਕਲ ਜਾਂਦਾ ਹੈ। ਸਵੇਰੇ ਦਿਨ ਚੜ੍ਹਦਿਆਂ ਹੀ ਇਹ ਫਿਕਰਾਂ ਸ਼ੁਰੂ ਹੋ ਜਾਂਦੀਆਂ ਹਨ ਤੇ ਰਾਤ ਨੂੰ ਸੌਣ ਤੱਕ ਵੀ ਖਤਮ ਨਹੀਂ ਹੁੰਦੀਆਂ। ਚਲੋ ਜੇਕਰ ਸਾਰਾ ਦਿਨ ਫਿਕਰਾਂ ਦੇ ਵਿੱਚ ਨਿਕਲ ਗਿਆ ਤਾਂ ਕੋਈ ਗੱਲ ਨਹੀਂ, ਪਰ ਰਾਤ ਨੂੰ ਸੌਣ ਵੇਲੇ ਇਨਸਾਨ ਜੇਕਰ ਫਿਕਰਾਂ ਕਰਦਾ ਹੈ, ਚਿੰਤਾਵਾਂ ਵਿੱਚ ਬੈਠਾ ਰਹਿੰਦਾ ਹੈ, ਬਿਸਤਰ ਤੇ ਲੇਟਣ ਵੇਲੇ ਵੀ ਫਿਕਰਾਂ ਵਿੱਚ ਡੁੱਬਿਆ ਹੋਇਆ ਹੈ, ਤਾਂ ਇਹ ਬੜੀ ਮਾੜੀ ਗੱਲ ਹੈ। ਮਨੋਵਿਗਿਆਨ ਆਖਦਾ ਹੈ, ਜਦੋਂ ਅਸੀਂ ਰਾਤ ਨੂੰ ਸੌਂਦਿਆਂ ਹੋਇਆਂ ਵੀ ਕੋਈ ਗੱਲ ਆਪਣੇ ਮਨ ਵਿੱਚ ਸੋਚਦੇ ਹਾਂ ਤਾਂ ਉਹ ਗੱਲ ਸਾਰੀ ਰਾਤ ਸਾਡੇ ਅਵਚੇਤਨ ਮਨ ਵਿੱਚ ਚੱਲਦੀ ਰਹਿੰਦੀ ਹੈ। ਜੇਕਰ ਆਪਾਂ ਕਿਸੇ ਚਿੰਤਾ ਪਰੇਸ਼ਾਨੀ ਬਾਰੇ ਸੋਚਦੇ ਸੋਚਦੇ ਸੌਂ ਜਾਂਦੇ ਹਾਂ, ਉਹੀ ਚਿੰਤਾ ਸਾਰੀ ਰਾਤ ਸਾਡੇ ਮਨ ਵਿੱਚ ਚੱਲਦੀ ਰਹੇਗੀ, ਉਸ ਦਾ ਅਸਰ ਸਾਡੇ ਦਿਮਾਗ ਤੇ ਹੀ ਪਵੇਗਾ ਤੇ ਨਾਲ-ਨਾਲ ਸਰੀਰ ਤੇ ਵੀ ਹੋਵੇਗਾ ਤੇ ਅਗਲਾ ਦਿਨ ਫਿਰ ਉਸੇ ਤਰ੍ਹਾਂ ਖਰਾਬ ਹੋ ਜਾਵੇਗਾ। ਅਗਲਾ ਦਿਨ ਵੀ ਫਿਕਰਾਂ ਤੇ ਚਿੰਤਾਵਾਂ ਵਿੱਚ ਹੀ ਬੀਤੇਗਾ। ਤੁਸੀਂ ਬਹੁਤ ਵਾਰੀ ਵੇਖਿਆ ਹੋਵੇਗਾ, ਜਦੋਂ ਕੋਈ ਮਾੜੀ ਗੱਲ ਸੋਚਦਿਆਂ ਹੋਇਆਂ ਅਸੀਂ ਸੌਂ ਜਾਂਦੇ ਹਾਂ ਤਾਂ ਸੁਪਨੇ ਦੇ ਵਿੱਚ ਉਹੀ ਚੀਜ਼ਾਂ ਸਾਡੇ ਦਿਮਾਗ ਵਿੱਚ ਆਉਂਦੀਆਂ ਹਨ। ਇਸ ਦੀ ਸਭ ਤੋਂ ਵੱਡੀ ਉਦਾਹਰਣ ਹੈ, ਜੇਕਰ ਅਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਹੋਰ ਮੂਵੀ ਯਾਨੀ ਡਰਾਉਣ ਵਾਲੀ ਮੂਵੀ ਵੇਖਦੇ ਹਾਂ ਤਾਂ ਰਾਤ ਨੂੰ ਸੁਪਨੇ ਵਿੱਚ ਭੂਤਾਂ ਚੜੇਲਾਂ ਦੇ ਹੀ ਸੁਪਨੇ ਆਉਂਦੇ ਹਨ। ਕਹਿਣ ਦਾ ਮਤਲਬ ਚਿੰਤਾਵਾਂ ਪਰੇਸ਼ਾਨੀਆਂ ਸਾਡੇ ਤਨ ਤੇ ਮਨ ਨੂੰ ਕਮਜ਼ੋਰ ਕਰਦੀਆਂ ਹਨ। ਬਹੁਤ ਸਾਰੇ ਮਹਾਂਪੁਰਖ ਇਸ ਬਾਰੇ ਆਖਦੇ ਹਨ ਕਿ ਤੁਸੀਂ ਚਿੰਤਾ ਕਰਨੀ ਛੱਡ ਦਿਓ, ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸਾਡੇ ਇਹ ਉਲਾਂਭੇ ਦੇਣ ਵਾਲੀ, ਗਿਲੇ ਸ਼ਿਕਵੇ ਕਰਨ ਵਾਲੀ ਆਦਤ ਹੀ ਨਹੀਂ ਜਾਂਦੀ, ਜੋ ਸਾਨੂੰ ਕਾਮਯਾਬ ਨਹੀਂ ਹੋਣ ਦਿੰਦੀ, ਨਿਰਾਸ਼ਾ ਵਾਲਾ ਬੰਦਾ ਬਣਾ ਦਿੰਦੀ ਹੈ।
ਜਿਸ ਦਿਨ ਅਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ, ਪਰਮਾਤਮਾ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਉਸ ਦਿਨ ਤੋਂ ਹੀ ਸਾਡੀਆਂ ਚਿੰਤਾਵਾਂ ਤੇ ਪਰੇਸ਼ਾਨੀਆਂ ਖਤਮ ਹੋ ਜਾਣਗੀਆਂ। ਪਰ ਇੰਨਾ ਸਮਝਾਉਣ ਦੇ ਬਾਵਜੂਦ ਵੀ ਸ਼ੁਕਰਾਨੇ ਦੀ ਤਾਕਤ ਨੂੰ ਅਸੀਂ ਨਹੀਂ ਸਮਝ ਸਕੇ। ਸ਼ੁਕਰਾਨੇ ਦੀ ਇਸੇ ਤਾਕਤ ਨੂੰ ਸਮਝਾਉਣ ਲਈ ਮਹਾਂਪੁਰਖਾਂ ਵੱਲੋਂ ਇੱਕ ਨਿੱਕੀ ਜਿਹੀ ਕਹਾਣੀ ਸੁਣਾਈ ਗਈ ਹੈ। ਉਹ ਦੱਸਦੇ ਹਨ, ਇੱਕ ਵਾਰ ਦੀ ਗੱਲ ਹੈ, ਇੱਕ ਨਗਰ ਵਿੱਚ ਇੱਕ ਬੜਾ ਹੀ ਅਮੀਰ ਬੰਦਾ ਰਹਿੰਦਾ ਸੀ। ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਸੀ। ਪਰਮ ਪਿਤਾ ਪਰਮਾਤਮਾ ਨੇ ਧਨ ਦੌਲਤ ਸ਼ੋਹਰਤ ਸਭ ਕੁਝ ਦੇ ਕੇ ਨਿਵਾਜਿਆ ਸੀ। ਸਮਝੋ ਕਿ ਬੂਹਿਆਂ ਤੱਕ ਧਨ ਰੁਲਦਾ ਫਿਰਦਾ ਸੀ। ਇੱਕ ਦਿਨ ਅਮੀਰ ਬੰਦਾ ਆਪਣੇ ਕਿਸੇ ਕੰਮ ਲਈ ਬਾਹਰ ਜਾਣ ਲੱਗਾ ਸੀ, ਪਰ ਅਚਾਨਕ ਬਾਹਰ ਨਿਕਲਦਿਆਂ ਸਾਰ ਹੀ ਇੱਕ ਫਕੀਰ ਮਿਲ ਗਿਆ। ਉਸ ਫਕੀਰ ਨੇ ਉਸ ਅਮੀਰ ਬੰਦੇ ਤੋਂ ਕੁਝ ਖਾਣ ਲਈ ਮੰਗਿਆ। ਕਹਿੰਦੇ ਕਿ ਅਮੀਰ ਬੰਦੇ ਨੇ ਆਪਣੇ ਨੌਕਰਾਂ ਨੂੰ ਕਿਹਾ, ਇਸ ਸੰਤ ਫਕੀਰ ਜੀ ਨੂੰ ਜੋ ਕੁਝ ਵੀ ਚਾਹੀਦਾ ਦੇ ਦਿਓ। ਨੌਕਰਾਂ ਨੇ ਸੰਤ ਫਕੀਰ ਜੀ ਨੂੰ ਕਾਫੀ ਚੰਗਾ ਭੋਜਨ ਖਾਣ ਲਈ ਦਿੱਤਾ, ਹੋਰ ਵੀ ਜਿਸ ਚੀਜ਼ ਦੀ ਜ਼ਰੂਰਤ ਸੀ ਸਭ ਕੁਝ ਦੇ ਦਿੱਤਾ। ਬੜੀ ਹੀ ਆਓ ਭਗਤ ਭਾਵ ਕੇ ਸੇਵਾ ਕੀਤੀ। ਉਸ ਫਕੀਰ ਨੂੰ ਬੜਾ ਹੀ ਚਾਅ ਹੋਇਆ, ਖੁਸ਼ੀ ਹੋਈ ਤੇ ਉਸਨੇ ਅਮੀਰ ਬੰਦੇ ਨੂੰ ਬੜੀਆਂ ਦੁਆਵਾਂ ਦਿੱਤੀਆਂ, ਬੜੀਆਂ ਅਸੀਸਾਂ ਦਿੱਤੀਆਂ ਤੇ ਨਾਲ ਹੀ ਕਿਹਾ, ਤੂੰ ਤਾਂ ਬੜਾ ਨੇਕ ਦਿਲ ਇਨਸਾਨ ਹੈ, ਮੈਂ ਤੇਰੇ ਤੋਂ ਬੜਾ ਖੁਸ਼ ਹੋਇਆ ਹਾਂ, ਤੂੰ ਮਨ ਲਾ ਕੇ ਮੇਰੀ ਸੇਵਾ ਕੀਤੀ, ਦੱਸ ਤੈਨੂੰ ਕੀ ਚਾਹੀਦਾ? ਕਹਿੰਦੇ ਹਨ ਕਿ ਉਸ ਅਮੀਰ ਬੰਦੇ ਨੇ ਕਿਹਾ, ਮਾਲਕ ਦਾ ਦਿੱਤਾ ਸਾਰਾ ਕੁਝ ਮੇਰੇ ਕੋਲ, ਮੈਨੂੰ ਕੁਝ ਨਹੀਂ ਚਾਹੀਦਾ। ਪਰ ਉਸ ਫਕੀਰ ਬੰਦੇ ਨੇ ਫਿਰ ਅਮੀਰ ਬੰਦੇ ਨੂੰ ਕਿਹਾ, ਮੈਨੂੰ ਐਵੇਂ ਨਾ ਜਾਣੀ, ਮੇਰੀ ਤਾਂ ਸਿੱਧੀ ਗੱਲ ਪਰਮਾਤਮਾ ਨਾਲ ਹੁੰਦੀ ਹੈ। ਮੈਂ ਜਦੋਂ ਭਜਨ ਬੰਦਗੀ ਕਰਨ ਲਈ ਬੈਠਦਾ ਹਾਂ, ਪ੍ਰਤੱਖ ਪਰਮਾਤਮਾ ਮੇਰੇ ਕੋਲ ਆਣ ਕੇ ਖੜਦੇ ਹਨ। ਉਸ ਫਕੀਰ ਨੇ ਕਿਹਾ, ਜੇਕਰ ਤੈਨੂੰ ਕੁਝ ਚਾਹੀਦਾ ਤਾਂ ਮੈਨੂੰ ਦੱਸ, ਅੱਜ ਸ਼ਾਮ ਦੀ ਬੰਦਗੀ ਦੇ ਵਿੱਚ ਤੇਰਾ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦੇਵਾਂਗਾ। ਕਹਿੰਦੇ ਨੇ ਕਿ ਉਸ ਅਮੀਰ ਆਦਮੀ ਨੇ ਹੱਥ ਜੋੜ ਕੇ ਕਿਹਾ, ਫਕੀਰ ਜੀ, ਜੇਕਰ ਸੱਚੀ ਤੁਸੀਂ ਪਰਮਾਤਮਾ ਜੀ ਦੇ ਨਾਲ ਸਿੱਧੀ ਗੱਲਬਾਤ ਕਰਦੇ ਹੋ, ਉਹਨਾਂ ਨੂੰ ਬਹੁਤ ਧੰਨਵਾਦ ਕਰਿਓ, ਬਹੁਤ ਸ਼ੁਕਰਾਨਾ ਕਰਨਾ ਕਿ ਪਰਮਾਤਮਾ ਨੇ ਮੈਨੂੰ ਬੜਾ ਕੁਝ ਦਿੱਤਾ, ਤੇ ਨਾਲ ਹੀ ਮੇਰਾ ਸੁਨੇਹਾ ਲਗਾ ਦਿਓ ਕਿ ਪਰਮਾਤਮਾ ਜੀ ਹੁਣ ਮੈਨੂੰ ਦੇਣਾ ਬੰਦ ਕਰ ਦਿਓ, ਕਿਉਂਕਿ ਪਹਿਲਾਂ ਹੀ ਬੜਾ ਕੁਝ ਦੇ ਦਿੱਤਾ ਹੈ, ਹੁਣ ਮੇਰੇ ਤੋਂ ਸੰਭਾਲਿਆ ਨਹੀਂ ਜਾਂਦਾ ਤੇ ਤੁਸੀਂ ਮੇਰੇ ਵੰਡੇ ਦਾ ਕਿਸੇ ਗਰੀਬ ਆਦਮੀ ਨੂੰ ਦੇ ਦਿਓ। ਫਕੀਰ ਨੇ ਕਿਹਾ, ਤੇਰਾ ਇਹ ਸੁਨੇਹਾ ਮੈਂ ਪਰਮਾਤਮਾ ਤੱਕ ਜ਼ਰੂਰ ਪਹੁੰਚਾਵਾਂਗਾ। ਇਹ ਕਹਿ ਕੇ ਫਕੀਰ ਜੀ ਅੱਗੇ ਤੁਰ ਪਏ ਤੇ ਫਕੀਰ ਤੇ ਅਮੀਰ ਆਦਮੀ ਵਿੱਚ ਜੋ ਵੀ ਗੱਲਬਾਤ ਹੋਈ ਉਸ ਨੂੰ ਇੱਕ ਦੂਰ ਖੜਾ ਮੰਗਤਾ ਸੁਣ ਰਿਹਾ ਸੀ। ਉਸ ਮੰਗਤੇ ਨੇ ਫਕੀਰ ਨੂੰ ਕਿਹਾ, ਜੇਕਰ ਤੇਰੀ ਸੱਚਮੁੱਚ ਹੀ ਬਾਬਾ ਪਰਮਾਤਮਾ ਨਾਲ ਸਿੱਧੀ ਗੱਲਬਾਤ ਹੁੰਦੀ, ਫਿਰ ਮੇਰਾ ਵੀ ਇੱਕ ਸੁਨੇਹਾ ਪਰਮਾਤਮਾ ਤੱਕ ਪਹੁੰਚਾ ਦਿਓ।
ਫਕੀਰ ਨੇ ਕਿਹਾ, ਦੱਸ ਤੇਰਾ ਕੀ ਸੁਨੇਹਾ ਹੈ? ਉਹ ਮੰਗਤਾ ਕਹਿਣ ਲੱਗਾ ਕਿ ਪਰਮਾਤਮਾ ਨੂੰ ਪੁੱਛਿਓ, ਮੇਰੇ ਨਾਲ ਇੰਨਾ ਵਰਤਾਰਾ ਮਾੜਾ ਕਿਉਂ ਹੁੰਦਾ ਹੈ? ਤੁਸੀਂ ਮੈਨੂੰ ਰਿਜ਼ਕ ਕਿਉਂ ਨਹੀਂ ਦਿੱਤਾ? ਕਈਆਂ ਦੇ ਬੂਹਿਆਂ ਤੱਕ ਰਿਜ਼ਕ ਰੁਲਦਾ ਫਿਰਦਾ ਹੈ। ਉਹ ਖੁਦ ਆਖ ਰਹੇ ਹਨ ਪਰਮਾਤਮਾ ਸਾਨੂੰ ਨਾ ਦਵੀਂ, ਪਰ ਜਿਨ੍ਹਾਂ ਨੂੰ ਨਹੀਂ ਚਾਹੀਦਾ ਉਹਨਾਂ ਦੇ ਘਰ ਭਰ ਰਿਹਾ ਹੈ। ਦੂਜੇ ਪਾਸੇ ਮੇਰੇ ਵਰਗੇ ਸੜਕਾਂ ਤੇ ਰੁਲਦੇ ਫਿਰਦੇ। ਮੈਨੂੰ ਤਾਂ ਦੋ ਵੇਲੇ ਵੀ ਪੇਟ ਭਰ ਕੇ ਰੋਟੀ ਨਸੀਬ ਨਹੀਂ ਹੁੰਦੀ, ਨਾ ਤਨ ਤੇ ਚੰਗਾ ਕੱਪੜਾ ਤੇ ਨਾ ਕਦੇ ਮੈਨੂੰ ਕੁਝ ਖਾਣ ਲਈ ਮਿਲਿਆ। ਮੇਰੇ ਨਾਲ ਪਰਮਾਤਮਾ ਦਾ ਇੰਨਾ ਵੈਰ ਕਿਉਂ ਹੈ? ਫਕੀਰ ਨੇ ਠੀਕ ਕਿਹਾ ਕਿ ਠੀਕ ਹੈ ਭਾਈ, ਤੇਰਾ ਵੀ ਸੁਨੇਹਾ ਮੈਂ ਪਰਮਾਤਮਾ ਦੇ ਕੋਲ ਜ਼ਰੂਰ ਪਹੁੰਚਾ ਦੇਵਾਂਗਾ। ਉਹ ਸਭ ਤੋਂ ਪਹਿਲਾਂ ਅਮੀਰ ਬੰਦੇ ਦੇ ਕੋਲ ਗਿਆ। ਅਮੀਰ ਬੰਦੇ ਨੂੰ ਕਿਹਾ, ਮੈਂ ਤੇਰਾ ਸੁਨੇਹਾ ਉਸ ਪਰਮਾਤਮਾ ਨੂੰ ਦਿੱਤਾ ਸੀ ਤੇ ਉਸ ਨੂੰ ਕਿਹਾ ਕਿ ਤੈਨੂੰ ਦੇਣਾ ਹੁਣ ਬੰਦ ਕਰ ਦੇਣ। ਉਸ ਪਰਮਾਤਮਾ ਨੇ ਅੱਗੋਂ ਤੇਰੇ ਲਈ ਫਿਰ ਇੱਕ ਸੁਨੇਹਾ ਭੇਜਿਆ। ਪਰਮਾਤਮਾ ਜੀ ਕਹਿਣ ਲੱਗੇ, ਤੂੰ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ, ਮੈਂ ਤੈਨੂੰ ਦੇਣਾ ਬੰਦ ਕਰ ਦਿਆਂਗਾ। ਅੱਗੋਂ ਅਮੀਰ ਆਦਮੀ ਕਹਿੰਦਾ, ਨਾ ਫਕੀਰ ਜੀ, ਮੈਂ ਇੱਦਾਂ ਤਾਂ ਬਿਲਕੁਲ ਨਹੀਂ ਕਰ ਸਕਦਾ। ਮੈਨੂੰ ਤਾਂ ਇਹ ਸਾਹ ਵੀ ਪਰਮਾਤਮਾ ਨੇ ਦਿੱਤੇ ਹਨ, ਇਹ ਸੋਹਣਾ ਸਰੀਰ ਵੀ ਪਰਮਾਤਮਾ ਨੇ ਦਿੱਤਾ ਹੈ ਤੇ ਪਰਮਾਤਮਾ ਦਾ ਹੀ ਦਿੱਤਾ ਖਾ ਰਿਹਾ ਹਾਂ, ਹੰਢਾ ਰਿਹਾ ਹਾਂ। ਮੇਰਾ ਇਹ ਘਰ, ਜ਼ਮੀਨ ਜਾਇਦਾਦ, ਪੈਸਾ ਧੇਲਾ, ਦੌਲਤ, ਸ਼ੋਹਰਤ, ਬਾਲ ਬੱਚਾ, ਪਰਿਵਾਰ ਸਭ ਕੁਝ ਪਰਮਾਤਮਾ ਨੇ ਹੀ ਤਾਂ ਦਿੱਤਾ ਹੈ। ਸਭ ਤੋਂ ਵੱਡੀ ਗੱਲ, ਅਸੀਂ ਸਾਰੇ ਤੰਦਰੁਸਤ ਹਾਂ, ਇਸ ਤੋਂ ਵੱਡੀ ਕੀ ਦੌਲਤ ਹੋ ਸਕਦੀ ਹੈ? ਇਹ ਦੌਲਤ ਮੈਨੂੰ ਪਰਮਾਤਮਾ ਨੇ ਦਿੱਤੀ ਹੈ। ਜਿਸ ਨੇ ਮੈਨੂੰ ਇੰਨਾ ਕੁਝ ਦਿੱਤਾ ਹੈ, ਉਸ ਦਾ ਸ਼ੁਕਰਾਨਾ ਕਰਨਾ ਕਿਵੇਂ ਭੁੱਲ ਜਾਵਾਂ? ਹਮੇਸ਼ਾ ਮੈਂ ਤਾਂ ਕਰਦਾ ਹੀ ਰਹਾਂਗਾ। ਮੇਰੇ ਰੋਮ ਰੋਮ ਵਿੱਚ ਸ਼ੁਕਰਾਨਾ ਵਸਿਆ ਹੈ। ਅੱਗੋਂ ਫਕੀਰ ਜੀ ਨੇ ਕਿਹਾ ਕਿ ਸ਼ੁਕਰਾਨਾ ਬੰਦ ਜੇਕਰ ਕਰਨਾ ਤੂੰ ਨਹੀਂ ਛੱਡਣਾ ਤਾਂ ਰੱਬ ਨੇ ਤੈਨੂੰ ਦੇਣਾ ਬੰਦ ਨਹੀਂ ਕਰਨਾ, ਇਸ ਲਈ ਤੂੰ ਇਸ ਵਿੱਚੋਂ ਗਰੀਬਾਂ ਦੀ ਮਦਦ ਕਰਿਆ ਕਰ। ਉਸ ਤੋਂ ਬਾਅਦ ਫਕੀਰ ਮੰਗਤੇ ਕੋਲ ਗਿਆ ਤੇ ਮੰਗਤੇ ਨੇ ਕਿਹਾ, ਮੇਰਾ ਸੁਨੇਹਾ ਪਰਮਾਤਮਾ ਨੂੰ ਦਿੱਤਾ ਸੀ? ਤਾਂ ਫਕੀਰ ਨੇ ਕਿਹਾ, ਹਾਂ, ਮੈਂ ਤੇਰਾ ਸੁਨੇਹਾ ਦਿੱਤਾ ਸੀ, ਪਰ ਮੈਂ ਤੇਰਾ ਉਲਾਂਭਾ ਪਰਮਾਤਮਾ ਨੇ ਵੀ ਦਿੱਤਾ ਸੀ। ਪਰ ਪਰਮਾਤਮਾ ਨੇ ਅੱਗੋਂ ਕਿਹਾ ਕਿ ਇਹਨੂੰ ਕਹੋ ਉਲਾਂਭੇ ਦੇਣੇ ਛੱਡ ਦੇ, ਗਿਲੇ ਸ਼ਿਕਵੇ ਮੇਰੇ ਨਾਲ ਕਰਨੇ ਛੱਡ ਦੇ, ਮੈਂ ਤੈਨੂੰ ਦੇਣਾ ਸ਼ੁਰੂ ਕਰ ਦੇਵਾਂਗਾ। ਜਿੰਨਾ ਮਰਜ਼ੀ ਤੰਗ ਹੋਵੇਂ, ਜਿੰਨਾ ਮਰਜ਼ੀ ਦੁਖੀ ਹੋਵੇਂ, ਪਰਮਾਤਮਾ ਨੂੰ ਉਲਾਂਭਾ ਨਾ ਦੇਵੀਂ, ਗਿਲੇ ਸ਼ਿਕਵੇ ਨਾ ਕਰੀਂ, ਸਗੋਂ ਜੋ ਤੇਰੇ ਕੋਲ ਹੈ ਉਹਦਾ ਸ਼ੁਕਰਾਨਾ ਕਰਿਆ ਕਰ। ਹੁਣ ਜਿਸ ਦੀ ਆਦਤ ਹੀ ਸ਼ਿਕਾਇਤ ਕਰਨ ਦੀ ਬਣੀ ਹੋਵੇ, ਪਰਮਾਤਮਾ ਨੂੰ ਉਲਾਂਭੇ ਦੇਣ ਦੀ ਬਣੀ ਹੋਵੇ, ਉਸ ਦਾ ਬਦਲਣਾ ਤਾਂ ਔਖਾ ਹੈ। ਪਰ ਕਈ ਲੋਕ ਪਰਮਾਤਮਾ ਦਾ ਦਿੱਤਾ ਹੋਇਆ ਸਭ ਕੁਝ ਹੁੰਦਾ ਹੈ, ਫਿਰ ਵੀ ਪਰਮਾਤਮਾ ਨੂੰ ਉਲਾਂਭੇ ਦਿੰਦੇ ਹੀ ਰਹਿੰਦੇ ਹਨ, ਕਦੇ ਸ਼ੁਕਰਾਨਾ ਨਹੀਂ ਕਰਦੇ। ਸੋ ਸਾਨੂੰ ਇਸ ਤੋਂ ਇਹੀ ਸਿੱਖਿਆ ਮਿਲਦੀ ਹੈ, ਪਰਮਾਤਮਾ ਜੀ ਦੇ ਨਾਲ ਕਦੇ ਵੀ ਗਿਲੇ ਸ਼ਿਕਵੇ ਨਾ ਹੀ ਕਰੋ ਤਾਂ ਚੰਗਾ ਹੈ।
ਨਹੀਂ ਤਾਂ ਪਰਮਾਤਮਾ ਜੀ ਤੁਹਾਡੇ ਤੋਂ ਦੂਰ ਹੋ ਜਾਣਗੇ। ਇਸ ਲਈ ਤੁਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰੋ ਤੇ ਤੁਸੀਂ ਹਮੇਸ਼ਾ ਹੀ ਖੁਸ਼ ਰਿਹਾ ਕਰੋ। ਹੁਣ ਜੇ ਪਰਮਾਤਮਾ ਨੂੰ ਤੁਸੀਂ ਉਲਾਂਭੇ ਦਿਓਗੇ, ਸ਼ਿਕਾਇਤ ਕਰੋਗੇ ਤਾਂ ਉਹ ਕਿੱਥੋਂ ਖੁਸ਼ ਹੋਣਗੇ? ਜੇਕਰ ਤੁਸੀਂ ਉਸ ਦਾ ਸ਼ੁਕਰਾਨਾ ਕਰੋਗੇ ਜੋ ਤੁਹਾਨੂੰ ਦਿੱਤਾ ਹੈ, ਉਹ ਵੇਖੋਗੇ, ਜੋ ਨਹੀਂ ਦਿੱਤਾ ਤਾਂ ਫਿਰ ਤਾਂ ਤੁਸੀਂ ਜਿਹੜਾ ਹੈ ਉਲਾਂਭੇ ਹੀ ਦੇਣੇ ਹਨ। ਸਗੋਂ ਉਹ ਵੇਖੋ ਜੋ ਤੁਹਾਨੂੰ ਮਿਲ ਚੁੱਕਾ ਹੈ। ਤੁਹਾਡੇ ਪਰਮਾਤਮਾ ਤੁਹਾਡੇ ਤੇ ਕਿੰਨੇ ਦਿਆਲ ਹਨ। ਪਰਮਾਤਮਾ ਜੀ ਦੇ ਕੀਤੇ ਹੋਏ ਸ਼ੁਕਰਾਨੇ ਦੇ ਵਿੱਚ ਬੜੀ ਤਾਕਤ ਹੈ। ਇਹ ਜਦੋਂ ਅਸੀਂ ਕਰਕੇ ਵੇਖਾਂਗੇ ਫਿਰ ਪਤਾ ਲੱਗ ਜਾਵੇਗਾ। ਸੋ ਅਸੀਂ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਦੋ ਸ਼ਬਦ ਬੋਲਣੇ ਹਨ, ਵਾਹਿਗੁਰੂ ਤੁਹਾਡਾ ਸ਼ੁਕਰ ਹੈ। ਜਾਂ ਤੁਸੀਂ ਕਿਸੇ ਹੋਰ ਧਰਮ ਨੂੰ, ਹੋਰ ਭਗਵਾਨ ਨੂੰ ਮੰਨਦੇ ਹੋ, ਉਸ ਭਗਵਾਨ ਦਾ ਨਾਮ ਲੈ ਕੇ ਇਹੀ ਕਹਿਣਾ ਹੈ, ਪਰਮਾਤਮਾ ਤੁਹਾਡਾ ਸ਼ੁਕਰ ਹੈ। ਰਾਤ ਨੂੰ ਸੌਣ ਤੋਂ ਪਹਿਲਾਂ ਇਹ ਕਹਿਣਾ ਹੈ, ਜਦੋਂ ਵੀ ਜਾਗ ਅਚਾਨਕ ਖੁੱਲ੍ਹ ਜਾਵੇ ਸ਼ੁਕਰਾਨਾ ਹੀ ਕਰਨਾ ਹੈ ਤੇ ਉੱਠਦਿਆਂ ਸਾਰ ਪਹਿਲਾਂ ਇਹੀ ਗੱਲ ਕਹਿਣੀ ਹੈ, ਸ਼ੁਕਰ ਹੈ ਪਰਮਾਤਮਾ ਅੱਜ ਦਾ ਨਵਾਂ ਦਿਨ ਵਿਖਾਇਆ, ਨਵੀਂ ਸਵੇਰ ਵੇਖਣ ਨੂੰ ਮਿਲੀ ਹੈ, ਮੈਂ ਭਾਗਾਂ ਵਾਲਾ ਹਾਂ, ਕਰਮਾਂ ਵਾਲਾ ਹਾਂ, ਕਿਉਂਕਿ ਲੱਖਾਂ ਕਰੋੜਾਂ ਲੋਕ ਅਜਿਹੇ ਹਨ ਜੋ ਰਾਤ ਨੂੰ ਸੁੱਤੇ ਪਏ ਰਹਿ ਜਾਂਦੇ ਹਨ, ਜਿਨ੍ਹਾਂ ਨੂੰ ਸਵੇਰ ਵੇਖਣੀ ਨਸੀਬ ਨਹੀਂ ਹੁੰਦੀ। ਸੋ ਤੁਸੀਂ ਤਾਂ ਬੜੇ ਕਰਮਾਂ ਵਾਲੇ ਹੋ, ਤੁਹਾਨੂੰ ਨਵਾਂ ਦਿਨ ਵੇਖਣ ਨੂੰ ਮਿਲਦਾ ਹੈ। ਜਿਵੇਂ ਜਿਵੇਂ ਵਾਹਿਗੁਰੂ ਵਾਹਿਗੁਰੂ ਆਖੋਗੇ, ਉਵੇਂ ਉਵੇਂ ਤੁਹਾਡਾ ਭਲਾ ਹੋਣਾ ਸ਼ੁਰੂ ਹੋ ਜਾਣਾ ਹੈ। ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਉਲਾਂਭੇ ਕਰਨੇ ਛੱਡ ਦਿਓ। ਜੋ ਤੁਹਾਡੀ ਕਿਸਮਤ ਵਿੱਚ ਹੈ ਤੁਹਾਨੂੰ ਮਿਲਣਾ ਹੀ ਮਿਲਣਾ ਹੈ। ਜੋ ਤੁਹਾਨੂੰ ਨਹੀਂ ਮਿਲ ਰਿਹਾ ਉਸ ਦੇ ਬਾਰੇ ਸੋਚੋ ਕਿ ਸ਼ਾਇਦ ਉਹ ਤੁਹਾਡੇ ਲਈ ਸਹੀ ਨਹੀਂ ਹੋਵੇਗਾ, ਤਾਂ ਹੀ ਪਰਮਾਤਮਾ ਤੁਹਾਨੂੰ ਨਹੀਂ ਦੇ ਰਹੇ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦਾ ਨਿਯਮ ਬਣਾ ਲਓ। ਰਾਤ ਨੂੰ ਸੌਣ ਤੋਂ ਪਹਿਲਾਂ ਕੋਈ ਵੀ ਬੋਝ, ਕੋਈ ਵੀ ਚਿੰਤਾ ਤੇ ਫਿਕਰ ਤੇ ਸ਼ਿਕਾਇਤ ਨਾਲ ਲੈ ਕੇ ਨਹੀਂ ਸੌਣਾ, ਪਰਮਾਤਮਾ ਦਾ ਸ਼ੁਕਰ ਕਰਕੇ ਸੌਣਾ ਹੈ। ਰਾਤ ਨੂੰ ਜਦੋਂ ਅੱਖ ਖੁੱਲ੍ਹਦੀ ਹੈ ਸ਼ੁਕਰਾਨਾ ਕਰਨਾ ਹੈ, ਸਵੇਰੇ ਉੱਠਦਿਆਂ ਸਾਰ ਵੀ ਸ਼ੁਕਰਾਨਾ ਕਰਨਾ ਹੈ, ਮੂਲ ਮੰਤਰ ਗੁਰ ਮੰਤਰ ਦਾ ਜਾਪ ਕਰਨਾ ਹੈ, ਤਾਂ ਵੇਖਿਓ ਤੁਹਾਡੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਮੁਸ਼ਕਲਾਂ ਹਮੇਸ਼ਾ ਲਈ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।